ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਦੋਸਤੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਪੇਜ ਬਣਿਆ ਹੋਇਆ ਦੋਸਤੋ, ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮਾਨਸਾ ਮੰਡੀ ਤੇ, ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਲੱਗਦੀ ਹੈ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਪਿਓਰ ਦੇਸੀ ਵੱਛੀ ਲੈ ਕੇ ਆਇਆ ਦੋਸਤੋ। ਪਹਿਲੇ ਸੂਏ ਸੂਈ ਹੋਈ ਹੈ, ਬਿਲਕੁਲ ਤਾਜ਼ੀ ਸੂਈ ਆ, ਨਾਲ ਬੱਚਾ ਬੈਠਾ ਇਹਦਾ। ਇੱਕ ਵਾਰੀ ਮੂੰਹ ਮੱਥਾ ਥਣ ਹਵਾਨਾ ਦਿਖਾ ਦੇਣਾ। ਸਿੰਗ ਇਹਦੇ ਦੋਸਤੋ ਕੱਢੇ ਹੋਏ ਨੇ, ਇੱਕ ਵਾਰੀ ਦੇਖ ਲਓ, ਫੇਸ ਲੋਕੇਸ਼ਨ ਦੇਖ ਲਓ, ਬਹੁਤ ਸੋਹਣੀ ਹੈ। ਤੇ ਇੱਧਰ ਤੋਂ ਮੈਂ ਇਹਦੇ ਥਣ ਵੀ ਦਿਖਾ ਦੇਣਾ, ਹਵਾਨਾ ਦਿਖਾ ਦੇਣਾ ਤੇ ਅਗਲੀ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ, ਖੜਾ ਨੇੜੇ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਬਾਈ?
ਸਾਗਨਦੀਪ ਬਾਈ।
ਉੱਚੀ ਦੇ ਬੋਲ।
ਸਾਗਨਦੀਪ।
ਪਿੰਡ ਕਿਹੜਾ ਬਾਈ?
ਅਕਲੀਆ।
ਅਕਲੀਆਂ। ਕਿੰਨਵੇਂ ਸੂਏ ਸੂਈ ਆ ਵੱਛੀ ਇਹ?
ਪਹਿਲੇ ਸੂਏ ਬਾਈ।
ਬਾਹਰ ਦਾ ਹੀ ਕੰਮ ਆ ਬਾਈ?
ਹਾਂ ਬਾਈ।
ਦੰਦਾਂ 'ਚ ਕਿਵੇਂ ਆ?
ਦੰਦਾਂ 'ਚ ਦੁੱਗੀ ਆ ਬਾਈ।
ਦੋ ਦੰਦ।
ਹਾਂ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਤੀਜਾ ਦਿਨ ਆ ਬਾਈ।
ਬੋਲਾ ਕਿੰਨਾ ਕਾ?
ਬੋਲਾ ਹੈਗਾ ਅੱਠ ਕਿਲੋ।
ਅੱਠ ਕਿਲੋ। ਬੱਚਾ ਕੀ ਆ ਨਾਲ ਦੇ?
ਬੱਚਾ।
ਬੱਚਾ। ਕਿੰਨੇ ਕੁ ਦੁੱਧ ਦੀ ਉਮੀਦ ਆ ਬਾਈ ਤੋਂ?
ਦੁੱਧ ਬਾਈ ਦਸ ਕਿਲੋ ਦੁੱਧ ਦੇਣ ਦੀ।
ਦਸ ਕਿਲੋ।
ਨੌ ਕਿਲੋ ਪਹਿਲੇ ਵਾਂਗੂ ਦੇਊਗੀ।
ਕਿੰਨੇ ਪੈਸੇ ਮੰਗਦੇ ਹੋ?
ਮੁੱਲ ਇਹਦਾ ਪੱਚੀ ਹਜ਼ਾਰ ਰੁਪਇਆ ਬਾਈ।
ਕਿੰਨੇ ਦੀ ਛੱਡ ਦੂੰਗੇ ਬਾਈ?
ਵੀਹ ਹਜ਼ਾਰ ਦੀ।
ਨੰਬਰ ਬੋਲ ਦਿਓ ਆਪਣਾ।
ਪਚੱਤਰ ਅੱਠ ਸੌ ਤਰਾਨਵੇਂ ਇਕਾਨਵੇਂ ਜ਼ੀਰੋ ਪੈਂਹਠ।
ਇੱਕ ਵਾਰੀ ਫਿਰ ਬੋਲੋ।
ਪਚੱਤਰ ਅੱਠ ਸੌ ਤਰਾਨਵੇਂ ਇਕਾਨਵੇਂ ਜ਼ੀਰੋ ਪੈਂਹਠ।
ਇੱਕ ਵਾਰੀ ਤੋਰ ਕੇ ਦਿਖਾ ਦਿਓ ਬਾਈ। ਮੂੰਹੋਂ ਦੋ ਦੰਦ ਆ ਦੋਸਤੋ, ਪਿਓਰ ਦੇਸੀ ਚ ਆ ਜਾਂਦੀ ਹੈ।
ਹਾਂ ਬਾਈ।
ਮੋਟੇ ਮੁੱਢ ਵਾਲੇ ਥਣ ਲੱਗੇ ਨੇ, ਚਾਰੇ ਥਣ ਨਿਖੜਵੇਂ ਨੇ ਦੋਸਤੋ।
ਇਹਦਾ ਪੱਚੀ ਹਜ਼ਾਰ ਰੁਪਇਆ।
ਨੇੜ ਤੋਂ ਦਿਖਾ ਦੇਣਾ ਇੱਕ ਵਾਰੀ, ਬਿਲਕੁਲ ਠੰਡੀ ਸੀਲ ਆ ਦੋਸਤੋ।
ਕੁਛ ਨਹੀਂ ਕਹਿੰਦਾ।
ਪਹਿਲੇ ਸੂਏ ਵੱਛੀ ਹੈ ਦੋਸਤੋ, ਮੂੰਹੋਂ ਦੋ ਦੰਦ ਆ ਬਾਈ ਕਹਿੰਦਾ। ਅੱਠ ਕਿਲੋ ਬੋਲਾ ਇਸ ਟਾਈਮ ਤਿਆਰ ਹੈ, ਨੌ ਦਸ ਦੀ ਉਮੀਦ ਹੈ ਕਹਿੰਦਾ, ਦਸ ਕੁ ਕਿਲੋ ਕੱਢ ਦੂਗੀ ਦੋਸਤੋ। ਥਣ ਹਵਾਨਾ ਦੇਖ ਸਕਦੇ ਹੋ, ਪੂਰੇ ਸੋਹਣੇ ਹਵਾਨੇ 'ਚ ਹੈ। ਇੱਧਰ ਤੋਂ ਬੈਕ ਤੋਂ ਦਿਖਾ ਦੇਣਾ ਦੋਸਤੋ ਇੱਕ ਵਾਰੀ। ਪਿਓਰ ਦੇਸੀ ਦੇ ਵਿੱਚ ਤਕਰੀਬਨ ਤਕਰੀਬਨ ਵੱਛੀਆਂ ਬਹੁਤ ਘੱਟ ਮਿਲਦੀਆਂ ਨੇ ਦੋਸਤੋ। ਦੁੱਧ ਦੀ ਕੰਪੈਸਿਟੀ ਵੀ ਚੰਗੀ ਹੈ ਇਹਦੀ। ਭਲੂਣ ਦੀ ਮੂੰਹੋਂ ਦੋ ਦੰਦ ਆ ਹਜੇ, ਨਾਲ ਇਹਦੇ ਬੱਚਾ ਦੋਸਤੋ। ਇੱਕ ਵਾਰੀ ਮੂੰਹ ਮੱਥਾ ਦਿਖਾ ਦੇਣਾ ਦੋਸਤੋ ਇੱਧਰ ਤੋਂ। ਸਿੰਗ ਇਹਦੇ ਦਾਗੇ ਹੋਏ ਨੇ। ਆਹ ਬੱਚਾ ਇਹਦੇ ਨਾਲ ਦੋਸਤੋ ਜਿਹੜਾ ਬੈਠਾ, ਇੱਕ ਵਾਰੀ ਫੇਸ ਲੋਕੇਸ਼ਨ ਦੇਖ ਸਕਦੇ ਹੋ।
ਬੱਸਾ ਬਾਈ ਮਾ
ਪੂਰੀ ਠੰਡੀ ਸੀਲ ਆ ਬਾਈ ਕਹਿੰਦਾ, ਕਿਸੇ ਕਿਸਮ ਦਾ ਕੋਈ ਪੈਰ ਨਹੀਂ ਚੱਕਦੀ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਹੀ।
ਪਰਲੀ ਸਾਈਡ ਤੋਂ ਲਾਈ ਹੱਥ ਮਾਰੇ।
ਪਿਓਰ ਦੇਸੀ ਦੇ ਵਿੱਚ ਆ ਜਾਂਦੀ ਆ ਦੋਸਤੋ। ਆ ਬਾਈ ਹਵਾਨੇ ਦੇ ਹੱਥ ਵੀ ਲਾਈ ਜਾਂਦਾ, ਲੱਤ ਵਗੈਰਾ ਮਾਰਨ ਦਾ ਬਿਲਕੁਲ ਕੋਈ ਸ਼ਰਾਰਤ ਨਹੀਂ ਕਰਦੀ ਦੋਸਤੋ। ਇੱਧਰ ਤੋਂ ਥਣ ਹਵਾਨਾ ਦੇਖ ਸਕਦੇ ਹੋ,
ਉਹਦਾ ਬੱਚੇ ਕਾਹਨੂੰ ਬੇਸਾਂਸਰਾ ਥੱਲੇ ਬਹਿ ਜਾ ਯਾਰ।
ਮੋਟੇ ਮੋਢ ਵਾਲੇ ਚਾਰੇ ਥਣ ਨੇ ਦੋਸਤੋ, ਨਿਖੜਵੇਂ ਨੇ, ਇੱਕ ਦੂਜੇ ਤੋਂ ਦੂਰੀ ਤੇ ਲੱਗੇ ਹੋਏ ਨੇ।
pure ਦੇਸੀ ਦੇ ਵਿੱਚ ਆ ਗਈ ਦੋਸਤੋ। ਤੇ ਬਾਕੀ ਨੰਬਰ ਬਾਈ ਦਾ ਲਾ ਦੂੰਗਾ ਸਕਰੀਨ ਤੇ ਦੋਸਤੋ, ਜਿਹਨੂੰ ਵੱਛੀ ਪਸੰਦ ਆਊਗੀ ਨੇੜ ਆ ਕੇ ਆਪਣੀ ਤਸੱਲੀ ਕਰਕੇ ਖਰੀਦ ਸਕਦਾ। ਮਾਨਸਾ ਮੰਡੀ ਤੇ ਲੈ ਕੇ ਆਇਆ ਹੋਇਆ ਬਾਈ, ਤੇ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਵੱਛੀ ਖਰੀਦ ਸਕਦੇ ਹੋ।